ਬਲੈਕ ਸਕਾਲ ਡੱਬਾ ਇਹ ਅਠਾਰਾਂ ਨੰਬਰ ਤੇ ਜੇਤੂ ਰਿਹਾ। ਲਿਆਓ ਜੀ, ਸਤਾਰਾਂ ਨੰਬਰ ਤੇ ਜੇਤੂ ਰਿਹਾ, ਅਠਾਰਾਂ ਕਰੋ ਜੀ। ਮਨਤੇਜ ਸਿੰਘ ਗੁੱਜਰਵਾਲ ਆਜ਼ਾਦ ਗਰੁੱਪ ਦਾ ਕੁੱਤਾ ਪੈਰਸ ਲੀਗ ਲਾਲ ਦੇ ਪਟਾ ਲਾਲ ਮੁਕਾਬਲਾ। ਕਾਕਾ ਗਰੇਵਾਲ ਇਕਬਾਲ ਧਾਲੀਵਾਲ ਦਾ ਕੁੱਤਾ ਰੀਕੋ ਕਰਨਾ ਚਿਤਰਾ ਨੂੰ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ। ਨਾਲ ਹੀ ਤਿਆਰੀ ਰੱਖਿਓ।
ਬੜੇ ਖੁਸ਼ ਹੋਏ ਆ ਜਵਾਨੋ।
ਕੁੱਤਾ ਹੁਕਮ ਸਾਵਾ
ਕਿਹੜੇ ਕਿਹੜੇ ਕੁੱਤੇ ਲਿਆਏ ਨੇ, ਉਹਨਾਂ ਦੀ ਸਦਾ ਹੀ ਜਿੱਤ ਰਵੇ।
ਕੁੱਤਾ ਚਿਤਰਾ ਦੇ ਪਟਾ ਸਫੈਦ ਹੋਵੇਗਾ।
ਕਾਲ।
ਕੈਨੇਡਾ ਦਾ ਕੁੱਤਾ ਬੈਡ ਬੁਆਏ ਚਿਤਰਾ ਪਟਾ ਲਾਲ ਮੁਕਾਬਲਾ। ਪਰਮਜੀਤ ਸਿੰਘ ਹੋਟਲ ਰਸ਼ਪਾਲ ਦਾ ਕੁੱਤਾ ਬਲੈਕ ਬਰੂਨੋ ਕਾਲਾ, ਇਹਦੇ ਚਿੱਟਾ ਬੜਾ ਹੋਵੇਗਾ।
ਉਹਦੇ ਨਾਲ ਛੋਟਾ। ਸਾਲਾ ਭੱਜਿਆ ਹੀ ਨਹੀਂ।
ਇਹ ਜੇਤੂ ਦੇ ਅਠਾਰਾਂ ਨੰਬਰ ਤੋਂ ਲਿਆਓ ਜੀ ਉੱਨੀ ਨੰਬਰ, ਵੀਹ ਕਰੋ ਤਿਆਰ। ਨਿੰਦਰ ਬਟਾਲਾ ਫਾਸਟ ਗਰੁੱਪ ਕੈਨੇਡਾ ਦਾ ਕੁੱਤਾ ਬੈਡ ਬੁਆਏ ਚਿਤਰਾ, ਇਹਦੇ ਪਟਾ ਲਾਲ ਮੁਕਾਬਲਾ। ਪਰਮਜੀਤ ਸਿੰਘ ਹੋਟਲ ਰਸ਼ਪਾਲ ਸਿੰਘ ਗਰੁੱਪ ਦਾ ਕੁੱਤਾ ਬਲੈਕ ਬਰੂਨੋ ਕਾਲਾ, ਇਹਦੇ ਪਟਾ ਚਿੱਟਾ ਹੋਊਗਾ।
ਬੰਦ ਕਰਿਆ ਵਾਲਾ ਉਹ ਤਾਂ।
ਕੁਲਦੀਪ ਸਿੰਘ ਸਿੱਧੂ ਸਿੱਧੂ ਬ੍ਰਦਰ ਚੰਦ ਬਰਾੜਾ ਦਾ ਕੁੱਤਾ ਹੀਰਾ ਚਿਤਰਾ ਬੜਾ ਲਾਲ ਮੁਕਾਬਲਾ। ਰਾਜੂ ਪਿੰਡ Taran Dhillon Australia Hunter brother group ਦਾ ਕੁੱਤਾ ਵਾਈਟ ਹੰਟਰ ਚਿੱਟਾ, ਇਹਦੇ ਚਿੱਟਾ ਡੱਬਾ, ਇਹਦੇ ਚਿੱਟਾ ਪਟਾ ਪਾ ਕੇ ਤਿਆਰ ਰੱਖਿਓ।
ਹਾਂਜੀ, ਸਾਡਾ ਵੀਰ ਸੁੱਖੀ ਰੁੜਕਾ ਜਿੱਥੇ ਵੀ ਵਾਸ ਹੁੰਦੇ, ਕਿਰਪਾ ਕਰਕੇ ਸਟੇਜ ਤੇ ਸਾਨੂੰ ਮਿਲਣ ਲੱਗੇ ਜੀ। ਸੁੱਖੀ ਰੁੜਕਾ।
ਕੀ ਹਾਲ ਆ ਜੀ?
ਫੈਸਲਾ ਪੈਂਡਿੰਗ ਆ ਜੀ। ਉੱਨੀ ਨੰਬਰ ਟੋਰ ਦਾ ਫੈਸਲਾ ਪੈਂਡਿੰਗ ਆ। ਪਹੁੰਚੋ ਸਾਡੇ ਜਿਊਰੀ ਮੈਂਬਰ ਸਾਹਿਬਾਨ।
ਵਧੀਆ ਬਾਈ, ਵਧੀਆ, ਜਮਾ ਸੈੱਟ ਆ ਵੱਡੇ ਭਾਈ।
ਬਹੁਤ ਬਹੁਤ ਧੰਨਵਾਦ ਕਰ ਰਿਹਾ ਜੀ ਹੈਰੀ ਗਰੇਵਾਲ, ਗਗਨਾ ਗਰੇਵਾਲ, ਜੀਤਾ ਗਰੇਵਾਲ, ਜੋਧਾ ਗਰੇਵਾਲ, ਹੈਪੀ ਗਰੇਵਾਲ, ਮਨੀ ਗਰੇਵਾਲ, ਗੁਰਨੂਰ ਗਰੇਵਾਲ, ਜਿਨ੍ਹਾਂ ਨੇ ਕਿ ਗਰਾਊਂਡ ਬਣਾਉਣ ਦੇ ਵਿੱਚ ਸਾਡੇ ਨਾਲ ਦਿਨ ਰਾਤ ਇੱਕ ਕੀਤਾ। ਕਿਲਾ ਰਾਏਪੁਰ ਤੋਂ ਇਹਨਾਂ ਭਰਾਵਾਂ ਦਾ ਵੀ ਅਸੀਂ ਸਮੂਹ ਟੈਕ ਗਰੁੱਪ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।